ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਮਾਤਰਾ ਸਾਹਿਬ Baba Shri Chand Ji. ਕਾਹੋ ਰੇ ਬਾਲੈ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਵਿਨਾਸੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਅੜਬੰਦ ਸੀਲਨ ਗੋਟੀ। ਅਕਾਲ ਖਿੰਤਾ ਨਿਰਾਸ਼ ਝੋਲੀ, ਜੁਗਤ ਕਾ ਟੋਪ ਗੁਰਮੁਖ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈ ਦਾਨ, ਬ੍ਰਹਮ ਅਚਲਾ ਲੈ ਪਹਿਰੇ ਸੋ ਜਾਣ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜਗੋਟਾ ਸਿਫਤ ਉਡਾਣੀ, ਸਿੰਜੀ ਸ਼ਬਦ ਅਨਾਹਦ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਣੀ ਲੈ ਪਹਿਰੇ ਗੁਰਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਢੱਲੀ ਤੈ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੈ, ਜੋ ਰਾਖੇ ਸੋ ਨਿਰਭਉ ਥੀਵੈ। ਸਾਤ ਸਫੇਦ ਜਰਦ ਸੁਰਤ ਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਮਕਣ ਅਗਣ ਮਥ ਪਾਈ, ਦੋਖ ਸੁਖ ਧੁਨੀ ਦੇ ਜੁਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਵਲ ਮਹਿ ਸੁਰਤ ਹਮਾਰੀ। ਭਉ ਭਉਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰ ਮੰਡਲ ਤੂਬਾ ਕਿਸ਼ਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੇ ਸੋ ਸੀਤਲ ਭਇਆ। ਈੜਾ ਮੈਂ ਆਵੇ ਪਿਗਲਾ ਮੈਂ ਧਾਵੈ, ਸੁਖਮਣਾ ਕੇ ਘਰ ਸਹਿਜ ਸਮਾਵੈ। ਨਿਰਾਸ਼ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਿਰ ਰਿੱਧ ਅਮਰ ਪਦ ਡੰਡਾ, ਧੀਰਜ ਫੌੜੀ ਤਪ ਕਰੋ ਖੰਡਾ। ਵਸ ਕਰ ਆਸਾ ਸਮ ਦ੍ਰਿਸ਼ਟ ਜੁਗਾਨ, ਹਰਖ ਸੋਗ ਮਨ ਮਹਿ ਨਾਹੀ ਆਣ। ਸਹਿਜ ਵਿਰਾਗੀ ਕਰੇ ਵਿਰਾਗ, ਮਾਇਆ ਮੋਹਣੀ ਸਗਲ ਤਿਆਗ।
ਨਾਮ ਕੀ ਪਾਖਰ ਪਵਨ ਕਾ ਘੋੜਾ, ਨੈ ਕਰਮ ਜੀਣ ਤਖਤ ਕਾ ਜੋੜਾ। ਨਿਰਗੁਣ ਢਾਲ ਗੁਰੂ ਸ਼ਬਦ ਕਮਾਨ, ਅਕਲ ਸੰਜੋਗ ਪ੍ਰੀਤ ਕੇ ਬਾਣ। ਅਕਲ ਕੀ ਬਰਛੀ ਗੁਣਾ ਕੀ ਕਟੋਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਕਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਣ ਵਿਦਿਆ ਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰੂ ਮੰਤਰ ਗਾਇਤਰੀ ਹਰਿ ਨਾਮ, ਨਹਿਚਲ ਆਸਣ ਕਰ ਬਿਸਰਾਮ। ਤਿਲਕ ਸਪੂਰਨ ਤਰਪਣ ਜਸ, ਪੂਜਾ ਪ੍ਰੇਮ ਭੋਗ ਮਹਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪੀਤਾੰਬਰ ਮਨ ਮੇਘ ਛਾਲਾ, ਚੀਤ ਚਿਤੰਬਰ ਰਨ ਝੁਨ ਮਾਲਾ। ਬੁੱਧ ਬਿਗੰਬਰ ਕਲਾ ਪੋਸਤੀਨ, ਖੋਸ ਖੜਾਵਾ ਏ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ਼੍ਰੀ ਚੰਦਰ ਬੋਲੇ, ਜੁਗਤ ਪਛਾਣੇ ਤਤ ਵਰੋਲੇ। ਐਸੀ ਮਾਤਰਾ ਲੈ ਪਹਿਰੇ ਕੋਈ, ਆਵਾ ਕਵਣ ਮਿਟਾਵੈ ਸੋਏ। ਇਤੀ ਸੀ ਮਾਤਰਾ ਆਨੰਦ ਕੰਦ, ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਦਾ ਮਾਤਰਾ ਸੰਪੂਰਨ ਪੜਤੇ ਸੁਨੰਤੇ, ਮੋਖ ਮੁਕਤ ਲਹੰਤੇ। ਸ਼੍ਰੀ ਭਗਵਾਨ ਜੀ ਕੇ ਚਰਨ ਕਮਲੋਂ ਮੈਂ ਨਮਸਤ ਨਮਸਤੇ ਨਮਸਤ ਨਮਸਤੇ। ਸ਼੍ਰੀ ਮਾਤਰਾ ਸਾਹਿਬ Baba Shri Chand Ji. ਕਾਹੋ ਰੇ ਬਾਲੈ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਵਿਨਾਸੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਅੜਬੰਦ ਸੀਲਨ ਗੋਟੀ। ਅਕਾਲ ਖਿੰਤਾ ਨਿਰਾਸ਼ ਝੋਲੀ, ਜੁਗਤ ਕਾ ਟੋਪ ਗੁਰਮੁਖ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੁਆ ਨਿਰਤ ਕਾ ਸੂਈ ਦਾਨ, ਬ੍ਰਹਮ ਅਚਲਾ ਲੈ ਪਹਿਰੇ ਸੋ ਜਾਣ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ।
ਜਾਪ ਜਗੋਟਾ ਸਿਫਤ ਉਡਾਣੀ, ਸਿੰਜੀ ਸ਼ਬਦ ਅਨਾਹਦ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਣੀ ਲੈ ਪਹਿਰੇ ਗੁਰਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਢੱਲੀ ਤੈ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੈ, ਜੋ ਰਾਖੇ ਸੋ ਨਿਰਭਉ ਥੀਵੈ। ਸਾਤ ਸਫੇਦ ਜਰਦ ਸੁਰਤ ਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਮਕਣ ਅਗਣ ਮਥ ਪਾਈ, ਦੁਖ ਸੁਖ ਧੁਨੀ ਦੇ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਵਲ ਮਹਿ ਸੁਰਤ ਹਮਾਰੀ। ਭਉ ਭਉਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਪਰੁਆ ਬਹੁ ਗੁਣਾ, ਕਰ ਮੰਡਲ ਤੂਬਾ ਕਿਸ਼ਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੇ ਸੋ ਸੀਤਲ ਭਇਆ। ਈੜਾ ਮੈਂ ਆਵੇ ਪਿਗਲਾ ਮੈਂ ਧਾਵੈ, ਸੁਖ ਮਨਾ ਕੇ ਘਰ ਸਹਿਜ ਸਮਾਵੈ। ਨਿਰਾਸ਼ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਿਰ ਰਿੱਧ ਅਮਰ ਪਦ ਡੰਡਾ, ਧੀਰਜ ਫੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮ ਦ੍ਰਿਸ਼ਟ ਜੁਗਾਨ, ਹਰਖ ਸੋਗ ਮਨ ਮਹਿ ਨਾਹੀ ਆਣ। ਸਹਿਜ ਵਿਰਾਗੀ ਕਰੇ ਵਿਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨੈ ਕਰਮ ਜੀਣ ਤਖਤ ਕਾ ਜੋੜਾ। ਨਿਰਗੁਣ ਢਾਲ ਗੁਰੂ ਸ਼ਬਦ ਕਮਾਨ, ਅਕਲ ਸੰਜੋਗ ਪ੍ਰੀਤ ਕੇ ਬਾਣ। ਅਕਲ ਕੀ ਬਰਛੀ ਗੁਣਾ ਕੀ ਕਟੋਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਕਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਣ ਵਿਦਿਆ ਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰੂ ਮੰਤਰ ਗਾਇਤਰੀ ਹਰਿ ਨਾਮ, ਨਹਿਚਲ ਆਸਣ ਕਰ ਬਿਸਰਾਮ। ਤਿਲਕ ਸਪੂਰਨ ਤਰਪਣ ਜਸ, ਪੂਜਾ ਪ੍ਰੇਮ ਭੋਗ ਮਹਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪੀਤਾੰਬਰ ਮਨ ਮਿਰਗ ਛਾਲਾ, ਚੀਤ ਚਿਤੰਬਰ ਰਨ ਝੁਨ ਮਾਲਾ। ਬੁੱਧ ਬਿਗੰਬਰ ਕਲਾ ਪੋਸਤੀਨ, ਖੋਸ ਖੜਾਵਾ ਏ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪੈਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਬੂਟਾ ਸ਼੍ਰੀ ਚੰਦਰ ਬੋਲੇ, ਜੁਗਤ ਪਛਾਣੇ ਤਤ ਵਰੋਲੇ। ਐਸੀ ਮਾਤਰਾ ਲੈ ਪਹਿਰੇ ਕੋਈ, ਆਵਾ ਕਵਣ ਮਿਟਾਵੈ ਸੋਏ।
ਇਤੀ ਸੀ ਮਾਤਰਾ ਆਨੰਦ ਕੰਦ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਦਾ ਮਾਤਰਾ ਸੰਪੂਰਨ ਪੜਤੇ ਸੁਨੰਤੇ ਮੋਖ ਮੁਕਤ ਲਹੰਤੇ। ਸ਼੍ਰੀ ਭਗਵਾਨ ਜੀ ਕੇ ਚਰਨ ਕਮਲੋਂ ਮੈਂ ਨਮਸਤ ਨਮਸਤੇ ਨਮਸਤ ਨਮਸਤੇ। ਸ਼੍ਰੀ ਮਾਤਰਾ ਸਾਹਿਬ ਬਾਬਾ ਸ਼੍ਰੀ ਚੰਦ ਜੀ। ਕਾਹੋ ਰੇ ਬਾਲੈ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਵਿਨਾਸੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਅੜਬੰਦ ਸੀਲਨ ਗੋਟੀ। ਅਕਾਲ ਖਿੰਤਾ ਨਿਰਾਸ਼ ਝੋਲੀ, ਜੁਗਤ ਕਾ ਟੋਪ ਗੁਰਮੁਖ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈ ਦਾਨ, ਬ੍ਰਹਮ ਅਚਲਾ ਲੈ ਪਹਿਰੇ ਸੋ ਜਾਣ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਪਿਓ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜਗੋਟਾ ਸਿਫਤ ਉਡਾਣੀ, ਸਿੰਜੀ ਸ਼ਬਦ ਅਨਾਹਦ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਣੀ ਲੈ ਪਹਿਰੇ ਗੁਰਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਢੱਲੀ ਤੈ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੈ, ਜੋ ਰਾਖੇ ਸੋ ਨਿਰਭਉ ਥੀਵੈ। ਸਾਤ ਸਪੇਤ ਜਰਦ ਸੁਰਤ ਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਮਕਣ ਆਗਣ ਮਥ ਪਾਈ, ਦੁਖ ਸੁਖ ਧੁਨੀ ਦੇ ਜੁਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮਹਿ ਸੁਰਤ ਹਮਾਰੀ। ਪਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਪਰੁਆ ਬਹੁ ਗੁਣਾ, ਕਰ ਮੰਡਲ ਤੂਬਾ ਕਿਸ਼ਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੇ ਸੋ ਸੀਤਲ ਭਇਆ। ਈੜਾ ਮੈਂ ਆਵੇ ਪਿਗਲਾ ਮੈਂ ਧਾਵੈ, ਸੁਖਮਣਾ ਕੇ ਘਰ ਸਹਿਜ ਸਮਾਵੈ। ਨਿਰਾਸ਼ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਿਰ ਰਿੱਧ ਅਮਰ ਪਦ ਡੰਡਾ, ਧੀਰਜ ਫੌੜੀ ਤਪ ਕਰੋ ਖੰਡਾ। ਵਸ ਕਰ ਆਸਾ ਸਮਦ੍ਰਿਸ਼ਟ ਜੁਗਾਨ, ਹਰਖ ਸੋਗ ਮਨ ਮਹਿ ਨਾਹੀ ਆਣ। ਸਹਿਜ ਵਿਰਾਗੀ ਕਰੇ ਵਿਰਾਗ, ਮਾਇਆ ਮੋਹਣੀ ਸਗਲ ਤਿਆਗ।
ਨਾਮ ਕੀ ਪਾਖਰ ਪਵਨ ਕਾ ਘੋੜਾ, ਨੈ ਕਰਮ ਜੀਣ ਤਤ ਕਾ ਜੋੜਾ। ਨਿਰਗੁਣ ਢਾਲ ਗੁਰੂ ਸ਼ਬਦ ਕਮਾਨ, ਅਕਲ ਸੰਜੋਗ ਪ੍ਰੀਤ ਕੇ ਬਾਣ। ਅਕਲ ਕੀ ਬਰਛੀ ਗੁਣਾ ਕੀ ਕਟੋਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਕਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਣ ਵਿਦਿਆ ਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰੂ ਮੰਤਰ ਗਾਇਤਰੀ ਹਰਿ ਨਾਮ, ਨਿਹਚਲ ਆਸਣ ਕਰ ਬਿਸਰਾਮ। ਤਿਲਕ ਸਪੂਰਨ ਤਰਪਣ ਜਸ, ਪੂਜਾ ਪ੍ਰੇਮ ਭੋਗ ਮਹਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪੀਤਾੰਬਰ ਮਨ ਮਿਰਗ ਛਾਲਾ, ਚੀਤ ਚਿਤੰਬਰ ਰਨ ਝੁਨ ਮਾਲਾ। ਬੁੱਧ ਬਿਗੰਬਰ ਕਲਾ ਪੋਸਤੀਨ, ਖੋਸ ਖੜਾਵਾ ਏ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ਼੍ਰੀ ਚੰਦਰ ਬੋਲੇ, ਜੁਗਤ ਪਛਾਣੇ ਤਤ ਵਰੋਲੇ। ਐਸੀ ਮਾਤਰਾ ਲੈ ਪਹਿਰੇ ਕੋਈ, ਆਵਾਗਮਨ ਮਿਟਾਵੈ ਸੋਏ। ਇਤੀ ਸੀ ਮਾਤਰਾ ਆਨੰਦ ਕੰਦ, ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਦਾ ਮਾਤਰਾ ਸੰਪੂਰਨ ਪੜਤੇ ਸੁਨੰਤੇ, ਮੋਖ ਮੁਕਤ ਲਹੰਤੇ। ਸ਼੍ਰੀ ਭਗਵਾਨ ਜੀ ਕੇ ਚਰਨ ਕਮਲੋਂ ਮੈਂ ਨਮਸਤ ਨਮਸਤੇ ਨਮਸਤ ਨਮਸਤੇ।